ਇਹ ਦੁਹਰਾਉਣਾ ਚਾਹਣਾ ਵਾਂ, ਵਾਰ-ਵਾਰ ਸਾਡੇ ਤੇ ਪ੍ਰਚਾਰ ਹੋਇਆ। ਜਦੋਂ ਦਿੱਲੀ ਅਸੀਂ ਬੈਠੇ ਸੀ, ਉਦੋਂ ਵੀ ਬਹੁਤ ਪ੍ਰਚਾਰ ਹੋਇਆ ਵੀ ਕਿਸਾਨਾਂ ਨੇ ਰਸਤੇ ਰੋਕੇ ਨੇ, ਸ਼ਹਿਰੀਆਂ ਨੂੰ ਖਰਾਬ ਕਰ ਰਹੇ ਨੇ, ਕਾਰੋਬਾਰ ਨੂੰ ਠੱਪ ਕਰ ਦਿੱਤਾ। ਉਦੋਂ ਵੀ ਇਹ ਕੇਸ ਸੁਪਰੀਮ ਕੋਰਟ ਗਿਆ ਸੀ ਤੇ ਮਾਨਯੋਗ ਸੁਪਰੀਮ ਕੋਰਟ ਨੇ ਬਹੁਤ ਵੱਡਾ ਝਾੜਾ ਪਾ ਕੇ ਇੱਕ ਆਰਡਰ ਪਾਸ ਕੀਤਾ ਸੀ ਵੀ ਕਿਸਾਨਾਂ ਨੇ ਨਹੀਂ ਰੋਕੇ, ਕਿਸਾਨ ਤਾਂ ਪਾਰਲੀਮੈਂਟ ਸਾਹਮਣੇ ਆਪਣਾ ਪੱਖ ਰੱਖਣ ਆ ਰਹੇ ਨੇ, ਤੁਸੀਂ ਰੋਕੇ ਨੇ, ਸਰਕਾਰਾਂ ਨੇ ਰੋਕੇ ਨੇ। ਉਦੋਂ ਵੀ ਝਾੜਾਂ ਸੁਪਰੀਮ ਕੋਰਟ ਦੇ ਪਾਈਆਂ ਔਰ ਅੱਜ ਵੀ ਸੁਪਰੀਮ ਕੋਰਟ ਦੇ ਹੁਕਮ ਦੇ ਮੁਤਾਬਕ ਹੀ, ਮੇਰਾ ਖਿਆਲ ਹੈ ਹਾਈ ਕੋਰਟ ਵੀ ਕੋਈ ਛੋਟਾ ਅਦਾਲਤ ਨਹੀਂ ਹੈਗੀ। ਹਾਈ ਕੋਰਟ ਨੇ ਵੀ ਵੇਖਿਆ ਵੀ ਆ ਸਾਰਾ, ਉਹਨਾਂ ਨੇ ਆਪਣੇ ਇੰਟੈਲੀਜੈਂਸ ਰਾਹੀਂ ਵੀ ਪਤਾ ਕਰਾਇਆ ਹੋਣਾ, ਕਿਸਾਨਾਂ ਨੇ ਨਹੀਂ ਰੋਕੇ, ਕਿਸਾਨ ਤਾਂ ਸ਼ਾਂਤਮਈ ਦਿੱਲੀ ਜਾ ਰਹੇ ਨੇ। ਸਾਡਾ ਤਾਂ ਉਹ ਹੀ ਸਟੈਂਡ ਜਿਹੜਾ ਅਸੀਂ ਦਿੱਲੀ ਲੈ ਕੇ ਚੱਲੇ ਸੀ ਕਿਸਾਨ ਆਗੂ, ਉਸ ਸਟੈਂਡ ਤੇ ਅਸੀਂ ਕਾਇਮ ਆ। ਰਸਤੇ ਖੋਲ੍ਹਣਗੇ, ਸਰਕਾਰ ਖੋਲ੍ਹੇਗੀ ਅਦਾਲਤ ਦੇ ਹੁਕਮ ਤੇ, ਤੇ ਅਸੀਂ ਇਹਦੇ ਤੇ ਐਮਰਜੈਂਸੀ ਮੀਟਿੰਗ ਬੁਲਾ ਰਹੇ ਹਾਂ। ਅੱਜ ਸ਼ਾਮ ਵੀ ਹੋ ਸਕਦੀ ਹੈ, ਕੱਲ੍ਹ ਵੀ ਹੋ ਸਕਦੀ ਹੈ। ਤੇ ਅਸੀਂ ਇਹ ਘਰ ਲਿਜਾਣ ਵਾਸਤੇ, ਵਾਪਸ ਲਿਜਾਣ ਵਾਸਤੇ ਨਹੀਂ, ਜਿਹੜੀਆਂ ਮੰਗਾਂ ਨੇ ਸਾਡੀਆਂ, ਜਿਹੜੀਆਂ ਲਿਖਤੀ ਮੰਗਾਂ ਮੋਦੀ ਸਾਹਿਬ ਤੀਜੀ ਟਰਮ ਚ ਆਇਆ ਹੈ, ਉਹ ਸਾਰਾ ਉਹਨੂੰ ਅਹਿਸਾਸ ਵੈਸੇ ਤੇ ਹੋ ਗਿਆ, ਜਨਤਾ ਨੇ, ਦੇਸ਼ ਦੇ ਲੋਕਾਂ ਨੇ ਅਹਿਸਾਸ ਕਰਾਤਾ, ਪਰ ਹੁਣ ਜਿਹੜਾ ਰਸਤੇ ਖੋਲ੍ਹੇ ਅਦਾਲਤ ਦੇ ਹੁਕਮ ਨਾਲ ਖੋਲ੍ਹਦੇ ਨੇ ਤੇ ਅਸੀਂ ਦਿੱਲੀ ਜਾਣਾ ਹੀ ਜਾਣਾ।
ਕੋਲ ਪੂਰਾ ਆਰਡਰ ਨਹੀਂ ਆਏਗਾ, ਪਰ ਅਸੀਂ ਕੋਰਟ ਨੇ ਜੇ ਕਿਹਾ ਹੈ ਤਾਂ ਬਾਰਡਰ ਖਾਲੀ ਕਰਨੇ ਚਾਹੀਦੇ ਨੇ, ਪਰ ਬਾਰਡਰ ਜਿਹੜੇ ਨੇ ਹਰਿਆਣਾ ਸਰਕਾਰ ਨੂੰ ਫਟਕਾਰ ਲਾਈ ਹੈ, ਬਾਰਡਰਾਂ ਦੀ ਜਿਹੜੀ ਹੱਦ ਆ ਉਹ ਪੰਜਾਬ ਦੇ ਅੰਦਰ ਲੱਗੀ ਹੋਈ ਹੈ। ਇਹ ਐਕਸ਼ਨ ਅੱਜ ਤੋਂ 5 ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ ਸੀਗਾ। ਲਗਭਗ 5 ਮਹੀਨੇ ਪੂਰੇ ਹੋ ਚੁੱਕੇ ਨੇ ਇਹ ਬਾਰਡਰ ਲੱਗੇ ਹੋਏ ਨੂੰ। 9-8 ਫਰਵਰੀ ਨੂੰ ਪਹਿਲੀ ਮੀਟਿੰਗ ਹੁੰਦੀ ਸੀਗੀ, ਉਹ ਤੋਂ ਪਹਿਲਾਂ ਇਹ 6 ਫਰਵਰੀ ਨੂੰ ਇਹ ਬੈਰੀਗੇਸ਼ਨ ਲੱਗ ਗਈ ਸੀਗੀ ਤੇ ਇਹ 5 ਮਹੀਨੇ ਤੋਂ ਉੱਪਰ ਮਤਲਬ ਕਿ ਸਰਕਾਰ ਜਾਂ ਕੋਰਟ ਜਿਹੜਾ ਜਾਗਿਆ, ਉਹਦਾ ਅਸੀਂ ਧੰਨਵਾਦ ਕਰਦੇ ਹਾਂ। ਅੱਗੇ ਦੀ ਕਾਰਵਾਈ ਹੈ ਵੀ ਜਿਹੜੀ ਉਹ 7 ਦਿਨਾਂ ਦੇ ਵਿੱਚ ਇਹ ਇੰਪਲੀਮੈਂਟ ਹੁੰਦਾ ਬਾਰਡਰ ਖਾਲੀ ਕਰਨ ਦਾ, ਤੇ ਸਾਡਾ ਅੱਗੇ ਜਾਣ ਦਾ ਟੀਚਾ ਜਾਰੀ ਰਹੂਗਾ।
ਮੈਂ ਮਨਜੀਤ ਸਿੰਘ, ਰਾਸ਼ਟਰੀ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ। ਜੋ ਹੁਣੇ ਹੁਣੇ ਖਬਰ ਦੇਖੀ ਹੈ ਅਸੀਂ, ਪਤਾ ਲੱਗਿਆ ਵੀ ਮਾਣਯੋਗ ਹਾਈ ਕੋਰਟ ਜੀ ਨੇ ਜਿਹੜੇ ਦੀਵਾਰਾਂ ਸ਼ੰਭੂ ਬਾਰਡਰ ਦੇ ਉੱਤੇ ਕਰੀਆਂ ਹੋਈਆਂ ਹਰਿਆਣਾ ਸਰਕਾਰ ਵੱਲੋਂ, ਹਰਿਆਣਾ ਦੀ ਬੀਜੇਪੀ ਸਰਕਾਰ ਵੱਲੋਂ, ਉਹਨਾਂ ਨੂੰ ਕਿਹਾ ਗਿਆ ਵੀ ਉਹ ਦੀਵਾਰਾਂ ਚੱਕੋ, ਉਹ ਬਾਰਡਰ ਖੋਲ੍ਹਿਆ ਜਾਵੇ। ਇਹ ਚੀਜ਼ ਦਾ ਅਸੀਂ ਮਾਣਯੋਗ ਹਾਈ ਕੋਰਟ ਜੀ ਦਾ ਸਵਾਗਤ ਵੀ ਕਰਦੇ ਹਾਂ, ਜਿਹੜਾ ਇਹ ਫੈਸਲਾ ਉਹਨਾਂ ਨੇ ਦਿਆ। ਤੇ ਇੱਕ ਗੱਲ ਕਹਿਣਾ ਚਾਹਾਂਗੇ, ਜੋ ਅਸੀਂ 5-6 ਮਹੀਨੇ ਤੋਂ ਇੱਥੇ ਬਾਰਡਰਾਂ ਤੇ ਬੈਠੇ ਹਾਂ, ਅਸੀਂ ਕਹਿੰਦੇ ਸੀਗੇ ਵੀ ਇਹ ਜਿਹੜੀਆਂ ਦੀਵਾਰਾਂ ਕਰੀਆਂ ਹੋਈਆਂ ਨੇ ਹਰਿਆਣਾ ਸਰਕਾਰ ਨੇ ਕਰੀਆਂ ਹੋਈਆਂ, Haryana Government ਨੇ ਕਰੀਆਂ ਹੋਈਆਂ, ਉਹ ਅੱਜ ਮੋਹਰ ਲੱਗ ਗਈ, ਕਿਉਂਕਿ ਜੋ ਹਾਈ ਕੋਰਟ ਜੀ ਨੇ, ਮਾਣਯੋਗ ਹਾਈ ਕੋਰਟ ਨੇ ਫੈਸਲਾ ਦਿਆ ਹੈਗਾ, ਉਹਦੇ 'ਚ ਕਲੀਅਰ ਹੋ ਗਿਆ ਵੀ ਇਹ ਜਿਹੜੀਆਂ ਦੀਵਾਰਾਂ ਨੇ ਉਹ ਹਰਿਆਣਾ ਸਰਕਾਰ ਨੇ ਕਰੀਆਂ ਨੇ, ਜਿਨ੍ਹਾਂ ਨੇ ਸਾਡਾ ਹਜ਼ਾਰਾਂ ਕਰੋੜ ਰੁਪਏ ਦਾ ਨੁਕਸਾਨ ਕਰਿਆ, ਪੰਜਾਬ ਦਾ ਵੀ, ਸਾਡਾ ਕਿਸਾਨੀ ਦਾ, ਸਾਰੇ ਕਾਸੇ ਦਾ, ਉਹਦੀ ਜ਼ਿੰਮੇਵਾਰ ਹਰਿਆਣਾ ਸਰਕਾਰ ਹੈ। ਇਹਦੇ 'ਚ ਇੱਕ ਗੱਲ ਰਹਿ ਗਈ, ਕਿਉਂਕਿ ਜਿੱਦਾਂ ਮਾਣਯੋਗ ਹਾਈ ਕੋਰਟ ਜੀ ਨੇ ਫੈਸਲਾ ਦਿੱਤਾ ਸ਼ੰਭੂ ਬਾਰਡਰ ਦਾ ਕੱਲਿਆਂ ਦਾ ਵੀ ਬਾਰਡਰ ਸ਼ੰਭੂ ਖੋਲ੍ਹਿਆ ਜਾਵੇ, ਹਲੇ ਅੱਗੇ ਖਨੌਰੀ ਬਾਰਡਰ ਵੀ ਹੈ, ਡੱਬਵਾਲੀ ਹੈ, ਰਤਨਪੁਰਾ, 3-4 ਮੋਰਚੇ ਚੱਲਦੇ ਆ, ਉਹਨਾਂ ਦਾ ਦੇਖਦੇ ਹਾਂ ਕੀ ਹੈ। ਉਹ ਤੋਂ ਬਾਅਦ ਸਾਡੇ ਦੋਨੇ ਫੋਰਮਾਂ ਦੀ ਹੁਣ ਮੀਟਿੰਗ ਹੋਊਗੀ, ਜਦ ਵੀ ਆਰਡਰ ਦੀ ਕਾਪੀਆਂ ਮਿਲ ਜਾਂਦੀਆਂ, ਜਿੱਦਾਂ ਮੀਟਿੰਗ ਹੁੰਦੀ ਆ ਉਹ ਤੋਂ ਬਾਅਦ ਦੇਖਦੇ ਹਾਂ ਵੀ ਕੀ ਰਣਨੀਤੀ ਬਣੂਗੀ, ਕੀ ਬਹਿ ਕੇ ਅਸੀਂ ਫੈਸਲਾ ਲੈਂਦੇ ਹਾਂ। ਪਰ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਜੋ ਇਹ ਫੈਸਲਾ ਹੋਇਆ ਬਹੁਤ ਵਧੀਆ ਹੋਇਆ, ਆਮ ਪਬਲਿਕ ਦੇ ਹਿੱਤ ਦਾ ਫੈਸਲਾ। ਇੱਕ ਹਫ਼ਤੇ ਦਾ ਇਹਨਾਂ ਨੂੰ ਸਮਾਂ ਦਿਆ ਗਿਆ, ਦੇਖਦੇ ਹਾਂ ਹੁਣ ਸਰਕਾਰ ਕੀ ਕਰਦੀ ਹੈ। ਉਹ ਤੋਂ ਬਾਅਦ ਸਾਡੀ ਜਿਹੜੀ ਦਿੱਲੀ ਜਾਣ ਦੀ ਗੱਲ ਆ, ਸਾਨੂੰ ਖੁਸ਼ੀ ਹੈ, ਅਸੀਂ ਦਿੱਲੀ ਜਾਵਾਂਗੇ। ਦਿੱਲੀ ਜਾ ਕੇ ਜਿਹੜਾ ਸਾਡਾ ਹੈਗਾ ਮੋਰਚਾ, ਸਾਡੇ ਜਿਹੜੇ ਮੰਗਾਂ ਹੱਲ ਕਰਾਉਣੀਆਂ ਨੇ, ਮਸਲੇ ਹੱਲ ਕਰਾਉਣੇ ਆ, ਉਹ ਹੋਣੇ ਨੇ। ਉਹ ਬਹੁਤ ਖੁਸ਼ੀ ਵਾਲੀ ਗੱਲ ਹੈ ਸਾਡੇ ਲਈ ਵੀ। ਪਰ ਜੋ ਅਸੀਂ ਦੋਨੇ ਫੋਰਮਾਂ ਦੀ ਮੀਟਿੰਗ ਹੋਣੀ ਹੈ, ਉਹ ਤੇ ਜੋ ਫੈਸਲਾ ਲਵਾਂਗੇ ਉਹ ਦੇਖਾਂਗੇ। ਜਿੱਦਾਂ ਵੀ ਜੋ ਦੋਨੇ ਫੋਰਮਾਂ ਦੀ ਗੱਲ ਹੋਊਗੀ, ਉਹਦੇ ਹਿਸਾਬ ਨਾਲ ਅੱਗੇ ਕਰਾਂਗੇ। ਪਰ ਇਹ ਜ਼ਰੂਰ ਮੈਂ ਦੁਬਾਰੇ ਕਹਿਣਾ ਚਾਹੂੰਗਾ, ਜਿਹੜਾ ਹਰਿਆਣਾ ਸਰਕਾਰ ਕਹਿੰਦੀ ਸੀ ਕਿ ਰਸਤੇ ਕਿਸਾਨਾਂ ਨੇ ਰੋਕੇ ਹੋਏ ਆ, ਉਹ ਅੱਜ ਹਾਈ ਕੋਰਟ, ਮਾਣਯੋਗ ਹਾਈ ਕੋਰਟ ਨੇ ਉਹਤੇ ਮੋਹਰ ਲਾਤੀ ਵੀ ਜਿਹੜੇ ਰਸਤੇ ਬੰਦ ਕਰੇ ਹੋਏ ਆ Haryana Government ਨੇ ਕਰੇ ਹੋਏ ਆ, ਨਾ ਕਿ ਕਿਸਾਨਾਂ ਨੇ ਕਰੇ ਹੋਏ ਆ। ਜਿਹੜੀ ਅੱਜ ਇੱਕ ਬਹੁਤ ਵੱਡੀ ਜਿੱਤ ਹੋਈ ਆ ਆਮ ਪਬਲਿਕ ਦੀ, ਕਿਸਾਨਾਂ ਦੀ, ਸਾਰਿਆਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।